ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਕੰਦੇ ਵਾਲਾ ਬਾਈ ਜੱਗੂ ਕੋਲੇ ਸੱਜਣੋਂ ਪਹੁੰਚੇ ਆ। ਇੱਕ ਦੋਸਤੋ ਵੱਡੇ ਕੱਦ ਕਾਠ ਵਾਲੀ HF ਵਹਿੜ ਆ ਦੋਸਤੋ ਗੱਭਣ, ਤੇ ਇੱਕ ਦੋਸਤੋ ਤਾਜੀ ਸੂਈ ਆ, ਇੱਕ ਜਰਸੀ ਕ੍ਰੋਸ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਹੋਰ ਠੀਕ ਠਾਕ ਬਾਈ ਜੀ?
ਵਧੀਆ ਜੀ, ਤੁਸੀਂ ਦੱਸੋ?
ਠੀਕ ਆ। ਨਾਂ ਦੱਸਿਓ ਇੱਕ ਵਾਰੀ ਆਪਣਾ।
ਨਾਮ ਜਗਦੀਪ ਸਿੰਘ ਜੱਗੂ ਜੀ,
ਜਗਦੀਪ ਸਿੰਘ ਜੱਗੂ।
ਪਿੰਡ ਮਕੰਦ ਸਿੰਘ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ, ਨੇੜੇ ਫਰੀਦਕੋਟ ਸਾਦਿਕ ਪੈ ਜਾਂਦਾ ਆਪਣੇ।
ਠੀਕ ਠੀਕ ਆ। ਨੰਬਰ ਵੀ ਦੱਸ ਦੀਂ ਭਰਾ ਆਪਣਾ।
9501204577।
ਠੀਕ ਆ। ਤੇ ਬਾਈ ਅੱਜ ਕਿੰਨੇ ਨਗ ਵਿਕਾਊ ਆ?
ਨਗ ਆਪਣੇ ਕੋਲ ਕਾਫੀ ਸੀ, ਕੱਲ ਮੰਡੀ ਤੇ ਜਾਂਦੇ ਆ ਵੈੜਾਂ ਕੁਛ, ਤੇ ਆਹ ਵੈੜ ਸੀਗੀਆਂ ਘਰੇ ਆਪਣੀਆਂ, ਉਹ ਕੱਲ ਹੀ ਆਈਆਂ ਵੈੜਾਂ, ਇਹ ਵੀ ਕੱਲ ਆਈ।
ਠੀਕ ਆ, ਠੀਕ ਹੈ।
ਆਹ ਵੱਛੀ ਪਹਿਲ ਦੂਜੇ ਸੂਏ ਸੂਣ ਲੱਗੀ ਹੈ।
ਦੂਜਾ ਸੂਆ ਸੂੰਦੀ ਹੈ।
ਪਹਿਲਾਂ ਨਾ 34-35 ਕਿਲੋ ਦੁੱਧ ਕੱਢਿਆ ਸੀ।
ਪਹਿਲਾਂ ਨੇ 34 35 ਕਿਲੋ ਦੁੱਧ ਕੱਢਿਆ।
ਹਾਂ, ਫਾਰਮਰ ਵਾਲੀ ਵੱਛੀ ਆ, ਮਤਲਬ ਕਿ ਓੜ ਨਹੀਂ ਹੈਗਾ, ਵੱਛੀ ਏਡੀ ਵੱਡੀ ਹੈ, ਤੁਸੀਂ ਹਿਸਾਬ ਲਾ ਲਓ ਕਿੱਥੇ ਬਹੁਤ ਵੱਡੀ ਹੈ।
ਠੀਕ ਹੈ, ਵੱਡੀ ਬੁੱਢੀ ਬਹੁਤ ਆ। ਹਾਂ, ਸਹੀ ਗੱਲ ਆ।
ਤੇ
ਤੇ ਹੁਣ ਅੱਗੇ ਸੀਮਨ ਵਗੈਰਾ ਦਾ ਕੋਈ ਪਤਾ ਹੈ ਵੀ ਕਿਹੜੇ ਤੇ?
ਚੰਗਾ ਸੀਮਨ ਹੀ ਬੰਦੇ ਨੇ ਲਵਾਇਆ, ਆਪ ਤਾਂ ਅੰਕਲ ਬਾਹਰ ਚੱਲ ਗਏ ਆ, ਬਸ ਉਹਨੇ ਬੰਦੇ ਨੇ ਸੌਦਾ ਕੀਤਾ ਸੀਗਾ ਫੋਨ ਤੇ, ਅੰਕਲ ਨੇ ਕਿਹਾ ਸੀ ਵੀ ਆਊਗਾ, ਮੈਨੂੰ ਫੋਨ ਕਰਕੇ ਕਿਹਾ ਸੀ ਅੰਕਲ ਨੇ ਵੀ ਜਾ ਵੜਾ।
ਅੱਛਾ, ਠੀਕ ਹੈ। ਅੱਛਾ,
ਤੇ ਵੱਛੀ ਚੰਗੀ ਆ ਬਈ ਸੁਖਰਾਜ, ਜਿੰਨੀ ਚੰਗੀ ਕਹਿ ਦਈਏ ਉਨੀ ਚੰਗੀ ਹੈ।
ਠੀਕ। ਤੇ ਕਿੰਨੇ ਕੁ ਦਿਨ ਲੈਂਦੀ ਹੈ ਬਈ ਇਹ?
ਦਿਨ 15 ਠੰਡੇ ਲੈ ਹਾਂ, ਕਿਉਂ ਹੁਣ ਥੋੜਾ ਮੌਸਮ ਜਿਹਾ ਠੰਡਾ ਜਿਹਾ ਹੋ ਗਿਆ ਅੱਗੇ ਨਾਲੋਂ ਮੀਂਹ ਮੂੰਹ ਪੈਣ ਕਰਕੇ।
15। ਤੇ ਐਤਕੀਂ ਕਿੰਨਾ ਕੁ ਦੁੱਧ ਪਾ ਦੂਗੀ ਅੰਦਾਜ਼ਾ? ਸਹੀ ਗੱਲ ਆ।
ਦੁੱਧ ਬਈ ਯਾਰ ਸੇਵਾ ਤੇ ਡਿਪੈਂਡ ਆ, 40 ਕਿਲੋ ਦੇ ਦੂ ਵੱਛੀ।
40 ਕਿਲੋ।
ਹਾਂ, ਬਾਕੀ 35 36 ਕਿਲੋ ਦੁੱਧ ਟੁੱਟਣ ਵਾਲੀ ਹੈ ਨੀ ਗੀ।
ਲਓ ਵੀ ਸੱਜਣ, ਸਹੀ ਗੱਲ ਆ। ਜਿਹੜੇ ਹਿਸਾਬ ਨਾਲ ਦੋਸਤੋ ਬਰੀਡ ਆ, ਵੇਖੋ ਗਾਂ ਵੱਡੀ ਵੁੱਡੀ ਬਹੁਤ ਆ ਦੋਸਤੋ, ਵੇਲ ਵੂਲ ਚੰਗੀ ਆ, ਚੰਗੇ ਕੱਦ ਕਾਠ ਵਾਲੀ ਆ, ਰਾਜੀ ਪਲੀ ਬਹੁਤ ਆ, ਕਿਸੇ ਪੱਖ ਤੋਂ ਨੀ।
ਕਿਉਂ ਬਈ ਵਜਨ ਇੰਨਾ ਕਾ ਨਾ ਤੁਰਿਆ ਨਹੀਂ ਜਾਂਦਾ ਉਹਦੇ ਤੋਂ, ਐ ਖਿੱਚ ਖਿੱਚ ਤੋਰਨੀ ਪੈਂਦੀ ਆ ਵੀ ਇੰਨਾ ਵਜਨ ਆਪਦਾ।
ਸਹੀ ਗੱਲ ਆ। ਦੋਵਾਂ ਗਾਵਾਂ ਵਰਗੀ ਇਕੱਲੀ ਆ। ਹੂੰ ਹੂੰ
ਇਹਦਾ ਐ ਹੋਊਗਾ ਬੱਚਾ ਹੀ ਬਹੁਤ ਵੱਡਾ ਹੋਊ, ਵੱਛੀ ਦਿੱਤੀ ਤਾਂ ਮੈਂ ਕਹਿੰਦਾ ਅਗਲੇ ਨੂੰ ਐ ਨਹੀਂ ਹੈਗਾ ਸਾਲ ਚ ਵੱਛੀ ਨੇ ਭੈਣ ਚੋਦ ਨੇ ਐ ਤੇ ਐ ਹੋ ਜਾਣਾ।
ਹੂੰ ਸਹੀ ਗੱਲ ਆ।
ਕਿਉਂ ਵਜਨ ਬਹੁਤ ਆ।
ਵਜਨ ਬਹੁਤ ਆ, ਦੋਵਾਂ ਗਾਵਾਂ ਵਰਗੀ ਇੱਕ ਹੀ ਆ।
ਹਾਂ, ਵਜਨ ਨਜਾਇਜ਼ ਆ।
ਵੇਖ ਸਕਦੇ ਹੋ।
ਫਿਰ ਬਾਕੀ ਗੱਲ ਹੋਰ ਆ ਨਾ ਸਰ, ਇਹਨੇ ਜੀ ਜੂ ਚੰਗਾ ਲਾ ਲਿਆ ਬੱਚੇ ਨੇ, ਪੱਠੇ ਪੁੱਠੇ ਸੋਹਣੇ ਖਾਦੇ, ਪਾਣੀ ਪੂਣੀ ਆਪਣੇ ਘਰ ਦਾ ਪੀ ਲਿਆ।
ਠੀਕ,
ਜਿਹੜਾ ਪਸ਼ੂ ਜੀ ਜੂ ਲਾ ਲੇ ਨਾ ਉਹਦਾ ਕੋਈ ਨਹੀਂ ਹੁੰਦਾ।
ਸਹੀ ਗੱਲ ਆ।
ਹਾਂ, ਨਾ ਹੀ
ਵੇਖ ਸਕਦੇ ਆ ਦੋਸਤੋ, ਢਿੱਲ ਢੁੱਲ ਦੋਸਤੋ ਵੇਖ ਸਕਦੇ ਆ, ਹਜੇ ਬਹੁਤ ਪਈ ਆ। ਕਿੰਨੇ ਕੁ ਦਿਨ ਲੈ ਜੂਗੀ ਅੰਦਾਜ਼ਾ ਆ?
15 ਠੰਡੇ ਦਿਨ ਲੈ ਜੂਗੀ ਬੱਚੀ।
15 ਦਿਨ ਲੈ ਜੂਗੀ।
ਹਾਂਜੀ, ਲੈ ਜੂਗੀ ਰਾਮ।
ਲਓ ਵੀ ਸੱਜਣੋ, 15 ਦਿਨਾਂ ਬਾਈਆਂ ਦਾ ਲੈ ਵੀ ਜਾਣੇ ਨੇ। ਬਾਕੀ ਹਵਾਨੇ ਦੀ ਢਿੱਲ ਬਹੁਤ ਪਈ ਹੈ ਦੋਸਤੋ, ਬਹੁਤ ਸੋਹਣਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਮਸ਼ੀਨ ਨਾਲ ਚਵਾਈ ਕਰਨੀ, ਉਹ ਵੀ ਬਹੁਤ ਵਧੀਆ ਥਣ ਆ, ਵੇਖ ਸਕਦੇ ਆ।
ਸਾਫ ਸੁਥਰਾ ਹਵਾਨਾ ਦੋਸਤੋ, ਨਾੜਾਂ ਵੇਖ ਸਕਦੇ ਆ ਉੱਭਰੀਆਂ ਹੋਈਆਂ ਤੇ ਮਿਲਕ ਵੇਨ ਨੀਨੀਆਂ ਮਾਰ ਲਓ ਦੋਸਤੋ। ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਫੇਸ ਬਿਊਟੀ ਚੰਗੀ ਆ।
ਤੋਰ ਕੇ ਦਿਖਾ ਦਿੰਦੇ
ਹਾਂ ਬਈ, ਤੋਰ ਲਈ। ਪੂਰੇ ਖੁੱਲੇ ਢਾਂਚੇ ਦੇ ਵਿੱਚ ਆ ਦੋਸਤੋ।
ਆ ਪੁੱਤ।
ਇੱਥੇ ਆਓਗੇ ਤਾਂ ਤਸੱਲੀ ਨਾਲ ਦੋਸਤੋ ਤੁਸੀਂ ਚੈੱਕ ਕਰਕੇ ਆਪਦਾ ਸੌਦਾ ਕਰ ਲਿਓ ਬਾਈ ਨਾਲ। ਪੂਰੇ ਵਜਨ ਵਾਲੀ ਆ, ਪੂਰੀ ਵੇਲ ਬੂਲ ਆ ਦੋਸਤੋ, ਕੱਦ ਬਹੁਤ ਆ। ਦੂਜਾ ਸੂਆ ਦੋਸਤੋ ਸੂਣੀ ਆ। ਪਹਿਲੇ ਸੂਏ ਬਾਈਆਂ ਦਾ 35-36 ਲੀਟਰ ਦੁੱਧ ਕੱਢਿਆ ਦੋਸਤੋ। ਲੰਮੀ ਤੋਰ ਲਈ ਬਾਈ, ਦੇਖ ਸਕਦੇ ਆ ਦੋਸਤੋ। ਬਹੁਤ ਵਿਰਲੀ ਦੋਸਤੋ ਐਡੀ ਗਾਂ ਨਿਕਲਦੀ ਹੈ ਇਹ 'ਚ। ਹਾਂ, ਪੂਰੇ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ। ਬਾਈਆਂ ਦਾ ਦੋਸਤੋ 40 ਲੀਟਰ ਦੁੱਧ ਪਾਉਣਾ ਇਹਨੇ ਤੇ ਬਾਕੀ ਦੋਸਤੋ ਸੇਵਾ ਤੇ ਡਿਪੈਂਡ ਹੁੰਦਾ। ਅਨੁਮਾਨ ਆ ਵੀ ਇਹਨਾਂ ਕਿ ਦੋਸਤੋ ਇਹਨੇ ਜਿਹੜੇ ਹਿਸਾਬ ਨਾਲ ਇਹਦੀ ਬਰੀਡ ਵੇਖੀਏ ਤੇ ਕੱਦ ਕਾਠ ਵੇਖੀਏ ਦੋਸਤੋ, ਸੰਭੀ ਆ ਜਿਹੜੇ ਢੰਗ ਨਾਲ ਦੋਸਤੋ, ਇਹਨੇ ਪਾ ਵੀ ਦੇਣਾ ਦੋਸਤੋ। ਨਾਰਮਲ ਜਿਹੀ ਗੱਲ ਆ। ਜਿਹੜੇ ਵੀਰ ਨੇ ਦੋਸਤੋ ਕਿਸੇ ਨੇ ਫਾਰਮ ਤੇ ਪਾਉਣੀ ਹੈ ਵਹਿੜ ਤੇ ਬਹੁਤ ਚੰਗੀ ਵਹਿੜ ਆ ਦੋਸਤੋ।
ਤੇ ਭਾਅ ਵੀ ਮੁਫਤ ਵਾਲਾ, ਇਹ ਨਹੀਂ ਹੈਗਾ ਵੀ ਆਪਾਂ ਲੋਕਾਂ ਨੂੰ ਦੋ ਮੰਗੀਏ ਢਾਈ ਮੰਗੀਏ, ਮੁਫਤ ਵਾਲਾ ਭਾਅ।
ਠੀਕ ਹੈ,
ਸਿਆਲ ਹੁੰਦਾ 2.25 ਦੀ ਵਹਿੜ ਸੀ, ਇਹ ਤੈਨੂੰ ਵੀ ਪਤਾ ਵੀ ਕਿੰਨੇ ਦੀ ਸੀਗੀ, ਤੂੰ ਰੋਜ਼ਾਨਾ ਲੋਕਾਂ ਦੀਆਂ ਗਾਵਾਂ ਦੀ।
ਠੀਕ ਹੈ। ਤੇ ਅੱਜ ਕੀ ਕਰਦੇ? ਸਹੀ ਗੱਲ ਆ, ਸਹੀ ਗੱਲ। ਬਾਕੀ ਆਪਾਂ ਵੇਚੀਆਂ ਹੀ ਆ। ਹਾਂ ਹਾਂ ਹਾਂ,
ਹਾਂ, ਹੁਣ ਜਿੰਨੀਆਂ ਹੁਣ ਪਰਸੋਂ ਕਿੰਨੀਆਂ ਵੜੇ ਦੀ ਵੀਡੀਓ ਪਾਈ ਸੀ ਆਪਾਂ, ਸਾਰੀਆਂ ਅਗਲੇ ਦਿਨ ਵਿਕ ਗਈਆਂ, ਮੰਡੀ 'ਚ ਪਾਉਣ ਦੀ ਲੋੜ ਨਹੀਂ ਪਈ ਹਨਾ।
ਠੀਕ ਆ।
ਭਾਅ ਹੋਣੇ ਚਾਹੀਦੇ ਬਈ ਯਾਰ, ਗ੍ਰਾਹਕ ਵੀ ਭੱਜ ਕੇ ਆਉਂਦਾ ਤੇ ਤੈਨੂੰ ਵੀ ਖੁਸ਼ੀ ਮਿਲਦੀ ਆ। ਕਦੇ ਤੂੰ ਮੇਰੀ ਵਹਿੜ ਦੀ ਦੁਬਾਰਾ ਵੀਡੀਓ ਨਹੀਂ ਪਾਈ ਹੋਣੀ, ਨਹੀਂ ਪਾਈ ਨਾ ਬਈ, ਨਹੀਂ ਵਿਕੀ ਤਾਂ ਪਾ ਦੇ ਦੋਰੀ।
ਹਾਂ, ਸਹੀ ਗੱਲ ਆ, ਨਹੀਂ ਪਾਈ। ਬਾਕੀ ਜਦੋਂ ਆਈਦਾ ਚੰਗੇ ਤੋਂ ਚੰਗਾ ਹੀ ਹੁੰਦਾ।
ਹਾਂ
ਐਤਕੀਆਂ ਅਗਲੀ ਵਾਰ ਉਦੋਂ ਚੰਗਾ ਨਗ ਮਿਲਦਾ, ਰੂਹ ਖੁਸ਼ ਹੋ ਜਾਂਦੀ ਹੈ ਵੀ ਜਿਹਦੇ ਕੋਲ ਚੰਗਾ ਪਸ਼ੂ ਆ ਤੇ ਵੀ ਆਪਦੀ ਵੀ ਰੂਹ ਖੁਸ਼ ਹੁੰਦੀ ਹੈ ਵੀ ਚੰਗਾ ਵਿਕ ਜਾਂਦਾ।
ਪਿੱਛੇ, ਹਾਂ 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 ਭਾ ਯਾਰ ਮੈਂ ਤੈਨੂੰ ਇਹ ਗੱਲ ਦੱਸਦਾ ਵੀ ਕੋਈ ਵੀ ਜ਼ਿਮੀਂਦਾਰ ਕਿਸਾਨ ਆ, ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰਦਾ, ਕੋਈ ਮਾਤੜ ਹੁੰਦਾ ਜਾਂ ਨਵੀਂ ਯੰਗ ਜਨਰੇਸ਼ਨ ਆ ਫਾਰਮਾਂ ਤੇ ਕੰਮ ਕਰਨ ਲੱਗੀ ਹੈ, ਠੀਕ ਹੈ, ਲੋਨ ਵਗੈਰਾ ਲੈ ਕੇ ਕੰਮ ਕਰਦੀ ਹੈ, ਠੀਕ ਹੈ।
ਸਹੀ ਗੱਲ। ਹਾਂ, ਸਹੀ ਗੱਲ, ਸਹੀ ਗੱਲ।
ਹੁਣ ਮੈਂ ਕਹਿਣ ਨੂੰ ਵੀ ਡੂਢ ਵੀ ਕਹਿ ਦੂੰਗਾ ਇਹਦਾ, ਠੀਕ ਹੈ, ਤੇ ਲੋਕ ਹੱਸ ਕੇ ਦੇਣਗੇ ਡੂਢ, ਠੀਕ ਹੈ।
ਠੀਕ ਹੈ। ਹਾਂ, ਸਹੀ ਗੱਲ।
ਆਪਾਂ ਨੂੰ ਹੈਗਾ ਰੋਟੀ ਤੱਕ ਮਸਲਾ, ਆਪਾਂ 1.20 ਦੀ ਵੱਛੀ ਦੇ ਦਾਂਗੇ ਤੇ ਮਾਣ ਤਾਨ ਫੁੱਲ ਕਰਾਂਗੇ
ਠੀਕ। ਲਓ ਵੀ ਸੱਜਣੋ, ਇੱਕ 20 ਦੀ ਮੈਂ ਨਹੀਂ ਆਂਦਾ ਤੁਹਾਨੂੰ ਕਿਤੋਂ ਮਿਲ ਜੂਗੀ ਐਡੀ ਗਾਂ, ਇੰਨਾ ਵਜਨ ਤੇ 40 ਲੀਟਰ ਦੋਸਤੋ ਦੁੱਧ ਹੋਵੇ ਥੱਲੇ ਤੇ ਮਾਨਦਾਨ ਹੋ ਬਈ ਮਾੜਾ ਮੋਟਾ।
ਕਰਾਂਗੇ ਬਈ ਜ਼ਰੂਰ, ਆਏ ਨਹੀਂ ਹੈਗੇ
ਲਓ ਵੀ ਸੱਜਣੋ, ਇਹਦੇ ਵਿੱਚੋਂ ਵੀ ਤੁਹਾਡਾ ਮਾਨਦਾਨ ਹੋ ਜਾਣਾ। ਇੱਥੇ ਆਉਂਗੇ ਦੋਸਤੋ ਤੁਹਾਡੀ ਰੂਹ ਖੁਸ਼ ਹੋ ਜੂ ਵਹਿੜ ਨੂੰ ਵੇਖ ਕੇ।
ਆਪਣੇ ਭਾ ਸਭ ਤੋਂ ਟੌਪ ਦੇ ਹੁੰਦੇ ਆ।
ਵੇਖ ਸਕਦੇ ਆ 15 ਦਿਨਾਂ ਦੀ ਕੱਚੀ ਆ ਦੋਸਤੋ, ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਨੰਬਰ ਸਕਰੀਨ ਤੇ ਚੱਲ ਰਿਹਾ। ਇਸ ਤੋਂ ਅੱਗੇ 2 ਨੰਬਰ ਵਹਿੜ ਆ ਬਈ, ਇਹ ਚ ਇਹ ਵੀ ਇਹ ਸੂਈ ਆ।
ਇਹ ਪਹਿਲੇ ਸੂਏ ਸੂਈ ਆ ਵੀਰੇ, ਇਹਨੂੰ ਅੱਜ ਤੀਜਾ ਦਿਨ ਆ ਸੂਈ ਨੂੰ।
ਅੱਛਾ, ਤੀਜਾ ਦਿਨ ਹੋ ਗਿਆ ਸੂਈ ਨੂੰ।
ਉਹ ਮੈਂ ਸੁਬਾਹ ਉੱਠਿਆ ਲੇਟ ਤੇ ਬਾਪੂ ਨੇ ਚੋਤੀ ਸੀ।
ਅੱਛਾ।
ਹੁਣ ਵੀ ਮੇਰੇ ਹਿਸਾਬ 9:30 ਦਾ ਟਾਈਮ ਹੋਣਾ ਹਨਾ।
ਹਾਂ, 9:30 ਦਾ ਹੋਣਾ ਵੱਧ ਤੋਂ ਵੱਧ।
ਬਸ 9, 9:15 ਦਾ ਟਾਈਮ ਸੀ ਤੇ ਘਰਦਿਆਂ ਨੇ ਚੋਤੀ ਸੀ, ਮੈਂ ਲੇਟ ਉੱਠਿਆ ਥੋੜਾ ਜਿਹਾ। ਮੇਰਾ ਤਾਂ ਇਰਾਦਾ ਸੀ ਭਰੀ ਭਰਾਈ ਦੀ ਵੀਡੀਓ ਦਿਖਾਵਾਂਗੇ, ਸੋਹਣੀ ਬਣਦੀ ਹੈ ਵੱਛੀ।
ਠੀਕ ਠੀਕ
ਤੇ ਪਰਸੋਂ ਸੂਈ ਆ, ਮਗਰ ਬੱਚਾ ਇਹਦੇ।
ਠੀਕ ਹੈ।
ਪਹਿਲਾ ਸੂਆ ਸੂਈ ਹੈ, ਕੱਦ ਸੋਹਣਾ, ਵਜਨ ਵੀ ਸੋਹਣਾ, ਪਤਲੀ ਪੁਤਲੀ ਨਹੀਂ ਹੈਗੀ, ਥਾਂਲੇ ਵੀ ਬਹੁਤ ਸਾਫ ਆ, ਤੁਹਾਡੇ ਸਾਹਮਣੇ ਦੇਖ ਲਓ।
ਅੱਛਾ, ਤੇ ਕਿੰਨਾ ਕੁ ਬਈ ਪੀਕ ਲੈਵਲ ਤੇ ਕੱਢ ਦੂਗੀ?
ਠੀਕ ਆ ਪੂਰਾ। ਦੁੱਧ 20 ਕਿਲੋ ਦੇ ਦੂਗੀ ਵੱਛੀ ਬਈ, ਬਾਹਲਾ ਨਹੀਂ ਤੈਨੂੰ ਕਹਿੰਦਾ।
20 ਕਿਲੋ ਦੇ ਦੂਗੀ।
ਹਾਂ, ਠੰਡਾ ਦੇ ਦੂਗੀ ਵੱਛੀ।
ਇੱਕ ਪਾਸੇ ਦੋਸਤੋ ਥੋੜੀਆਂ ਹੀ ਹਜੇ ਭਲਾਂ ਹੈਗੀਆਂ, 3 ਕੁ ਦਿਨ ਹੋਏ ਆ ਹਜੇ ਸੂਈ ਨੂੰ, ਬਾਕੀ ਸਾਫ ਸੁਥਰੀ।
ਹਾਂ, ਭਲਾ ਹੈਗੀ ਤਾਂ। ਤੀਜਾ ਵੀ ਅੱਜ ਸਹੀ ਨਹੀਂ ਹੋਇਆਗਾ।
ਵੇਖ ਸਕਦੇ ਆ,
ਆਹ ਥੋੜੀ ਜਿਹੀ ਭਲ ਹੈਗੀ ਆ ਵੱਛੀ ਨੂੰ, ਉਦਾਂ ਨਹੀਂ ਕੋਈ ਇਸ਼ੂ, ਜਮਾਂ ਸਾਫ ਸੁਥਰਾ, ਧਾਰ ਦਾ ਵੀ ਨਹੀਂ ਫਰਕ ਹੈਗਾ ਵੀਰੇ ਹੁਣੇ।
ਵੈਸੇ ਸਾਫ ਸੁਥਰਾ। ਠੀਕ ਹੈ। ਲਓ ਵੀ ਸੱਜਣੋ, ਇੱਥੇ ਆ ਕੇ ਵੇਖ ਸਕਦੇ ਆ, ਤਸੱਲੀ ਕਰਕੇ ਸੌਦਾ ਕਰ ਲੈ।
ਦੇਖ ਜਿਵੇਂ ਪਹਿਲਣ ਬੱਚੀ ਆ, ਨਾੜਾਂ ਵੇਖ ਥਾਈ, ਪਹਿਲਣ ਵੱਛੀ ਆ, ਨਾੜਾਂ ਵੇਖ ਥਾਈ ਲੇਵੇ ਤੋਂ, ਹਜੇ ਨਾਲੇ ਭਲਾਂ ਚ ਸਾਫ ਹੋਣਾ ਪੈਣਾ।
ਬਹੁਤ ਸੋਹਣਾ ਥਾਣਾ ਦੋਸਤੋ। ਸਹੀ ਗੱਲ ਆ ਜੀ।
ਤੇ ਆਹ ਬੱਚਾ ਇਹਦੇ ਮਗਰ
ਆਹ ਵੱਛਾ ਦੋਸਤੋ, ਵੱਛਾ ਵੀ ਬਹੁਤ ਨਿੱਗਰ ਸੀਗਾ, ਜੇ ਕਿਤੇ ਵੱਛੀ ਹੁੰਦੀ ਬਹੁਤ ਬਹੁਤ ਚੰਗੀ ਸੀ।
ਬੜਾ ਵੱਡਾ,
ਤੇ ਇਹ ਕਿੰਨਾ ਕੁ ਅਨੁਮਾਨ ਆ ਬਈ ਪੀਕ ਲੈਵਲ ਤੇ ਦੁੱਧ ਪਾ ਦੂਗੀ?
20 ਕਿਲੋ ਦੁੱਧ ਦੇ ਦੂਗੀ ਇਸ ਸੁਖਰਾਜ ਠੰਡਾ।
20 ਕਿਲੋ ਦੇ ਦੂਗੀ।
ਕਿਉਂ ਆਪ ਕਹਿਣ ਨੂੰ 22 25 23 ਵੀ ਕਹਿ ਦਈਏ, ਠੀਕ ਆ, ਕਿਉਂ ਗਰਮੀ ਗੁਰਮੀ ਆ, ਪਰ ਗਰਮੀ ਮਨਾਉਂਦੀ ਤਾਂ ਨਹੀਂ ਹੈਗੀ, ਪਰ ਵੈ ਦੁੱਧ 20 ਕਿਲੋ ਤੋਂ ਬਾਹਰ ਵੀ ਦੇ ਸਕਦੀ ਹੈ, ਅੰਦਰ ਨਹੀਂ ਦਿੰਦੀ ਗੀ।
ਸਹੀ ਗੱਲ।
ਇਸ ਟਾਈਮ ਹੀ 15 16 ਕਿਲੋ ਬੋਲਾ ਹੋਊਗਾ।
ਇਹ ਵੀ ਦੋਸਤੋ ਪੂਰੇ ਵੱਡੇ ਕੱਦ ਕਾਠ ਵਾਲੀ ਆ।
ਤੇ ਹਜੇ ਕੁਛ ਨਹੀਂ ਪਾਇਆ, ਨਾ ਕੋਈ ਇਹਨੂੰ ਖੰਡ, ਨਾ ਕੋਈ ਇਹਨੂੰ ਦਾਣਾ। ਦਾਣਾ ਸਾਡੇ ਮੁੱਕੇ ਨੂੰ 4 ਦਿਨ ਹੋ ਗਏ, ਕਿਉਂ ਗੱਭਣਾਂ ਗਾਵਾਂ ਹੁੰਦੀਆਂ, ਆਪਾਂ ਸੂਈ ਹੈ ਹੀ ਕੋਈ ਨਹੀਂ।
ਠੀਕ ਹੈ,
ਦੁੱਧ ਆਪਾਂ ਮੁੱਲ ਹੀ ਲਿਆਈਦਾ, ਤੈਨੂੰ ਪਤਾ,
ਸਹੀ ਗੱਲ ਆ। ਲੈ ਵੀ ਇਹਨੂੰ ਵੀ ਖੋਲ ਨਹੀਂ ਕਰਾਂ।
ਕਿਉਂ ਸਾਡਾ ਟਾਈਮ ਨਹੀਂ ਲੱਗਦਾ ਚੋਣ ਦਾ।
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਹੈ, ਬਾਕੀ ਵੇਲ ਵੂਲ ਚੰਗੀ ਹੈ ਦੋਸਤੋ, ਵੇਖ ਸਕਦੇ ਆ। ਬਾਈ ਆਂਦਾ 20 ਲੀਟਰ ਦੋਸਤੋ ਦੁੱਧ ਪਾ ਦੇਣਾ ਨੇ। ਪਹਿਲਾ ਸੂਆ ਸੂਈ ਹੈ, ਥੋੜਾ ਜਿਹੀ ਗਰਮੀ ਕਰਕੇ ਆ, ਨਹੀਂ ਤਾਂ ਅਨੁਮਾਨ ਆ ਵੀ 22-23 ਲੀਟਰ ਦੋਸਤੋ ਇਹ ਜੀ ਵੈੜ ਨੂੰ ਦੁੱਧ ਦੇਣਾ ਚਾਹੀਦਾ।
ਨਹੀਂ ਦੁੱਧ ਦੇ ਦੂਗੀ, ਆਪਾਂ ਇਹ ਨਹੀਂ ਕਹਿੰਦੇ, ਪਰ ਅਗਲਾ ਫੋਨ ਕਰੇ ਵੀ ਬਈ ਇਹ ਤਾਂ 18 19 ਕਿਲੋ ਰਹਿ ਗਿਆ, 20 ਕਿਲੋ ਰਹਿ ਗਿਆ, ਹਨਾ, ਸਵਾਦ ਨਹੀਂ ਆਉਂਦਾ ਗੱਲ ਦਾ।
ਹਾਂ, ਸਹੀ ਗੱਲ ਆ। ਬਾਕੀ ਦੋਸਤੋ ਕੋਈ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ, ਹਵਾਨਾ ਸੋਹਣਾ ਦੋਸਤੋ।
ਲੇਵੇ ਲੂਵੇ ਦੀ ਤਾਂ ਬਾਹਲੀ ਫੈਕਸ, ਬਾਹਲੀ ਸੋਹਣੀ ਲੇਵੇ ਦੀ ਤਾਂ, ਥਣ ਵੀ ਹੱਥੀ ਚਵਾਈ ਵਾਲਾ ਗਾਡਰ ਵਰਗਾ ਲੱਗਾ।
ਸਹੀ ਗੱਲ ਆ। ਦੋਨੇ ਦੋਸਤੋ ਵਹਿੜਾਂ ਬਹੁਤ ਸੋਹਣੀਆਂ ਸੀ HF। ਇਸ ਤੋਂ ਅੱਗੇ ਦੋਸਤੋ ਜਰਸੀ ਕ੍ਰਾਸ ਆ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ।
ਇਹਦਾ ਵੀ ਤੂੰ
ਇਹਦਾ ਕੀ ਰੇਟ ਕਰਾਂਗੇ? ਪਹਿਲਾਂ ਤਾਂ ਰੇਟ ਦੱਸੀ ਭਰਾ ਇਹਦਾ।
ਇਹਦਾ ਰੇਟ ਯੈਸ ਨੋ 75,000 ਰੁਪਇਆ, ਯੈਸ ਨੋ ਹੀ ਆ ਬਸ।
75,000। ਲਓ ਬਈ ਸੱਜਣੋ, 75,000 ਰੇਟ ਆ। ਬਾਕੀ ਦੋਸਤੋ ਤੁਸੀਂ ਆਪਦਾ ਫੋਨ ਕਰਨਾ, ਤੇ ਰੇਟ ਕਨਫਰਮ ਕਰ ਲੈਣਾ, ਮਾੜਾ ਮੋਟਾ ਕੋਈ ਇੱਧਰ ਉੱਧਰ ਹੋ ਜਾਂਦਾ ਹੁੰਦਾ, ਕੋਈ ਫਿਕਸ ਤਾਂ ਹੁੰਦਾ ਹੀ ਨਹੀਂ। ਵੈਸੇ ਬਾਈ ਨੇ ਕਹਿਤਾ, ਚਲੋ ਕੋਈ ਗੱਲ ਨਹੀਂ।
ਨਹੀਂ, ਪਰ ਇਹ ਤੂੰ ਵੀ ਦੱਸ ਦੇ ਵੀ ਜ਼ਿਮੀਂਦਾਰ ਦੇ ਘਰੇ ਬੈੜ ਖੜੀ ਹੋਵੇ, ਜੀ ਤੋਂ ਮੈਂ ਲਈ 1.25 ਲੱਖ ਮੰਗਦਾ ਸੀ ਬਈ।
ਠੀਕ ਆ।
ਠੀਕ ਆ।
ਹਾਂ,
ਚੱਲ ਆਪਣਾ ਤਾਂ ਏਰੀਏ 'ਚ ਹੱਥ ਬਹੁਤ ਮੰਨਦੇ ਆ, ਠੀਕ ਆ। ਆਪਾਂ ਨੂੰ ਹੁਣ ਮੰਨ ਕੇ ਚੱਲ ਵੀ ਉਹੀ ਬੈੜ ਤੇ ਲੈ ਲਾ, ਆਪਾਂ ਨੂੰ ਭਾਅ ਚ ਲਈ ਆ, ਅਸੀਂ ਇੱਕ ਵੀਹ ਦੀ ਕਿਹਾ।
ਸਹੀ ਗੱਲ ਆ।
ਤੇ ਜੇ ਇਹੀ ਮੈਂ ਉੱਥੇ ਇੱਕ ਵੀਹ ਤੀਹ ਦੀ ਲਈ ਹੁੰਦੀ, ਇੱਕ ਚੱਬਿਆ ਹੁੰਦਾ, ਫਿਰ ਕੌਣ ਦਿੰਦਾ ਡੂਢ 2 ਲੱਖ ਰੁਪਇਆ?
ਆਪਾਂ ਵੇਚੀ ਆ, ਮੈਨੂੰ ਲੱਗਦੀ ਆਪਾਂ ਉਦੋਂ 2.5 ਦੀ ਵੇਚੀ ਸੀ, ਇਹਦੇ ਸੇਮ ਸੀ।
ਢਾਈ ਦੇ ਵਿੱਚ ਸੀ ਉਹ ਖੜੀ ਤਾਂ
ਠੀਕ ਆ। ਉੱਪਰਲੇ ਪਾਸੇ, ਉਰਲੇ ਪਾਸੇ ਪਹਿਲੇ ਨੰਬਰ ਤੇ
ਉੱਪਰਲੇ ਪਾਸੇ, ਹਾਂ ਉਹਦੇ ਜਿੱਡੀ ਆ ਇਹ। ਹਾਂ, ਪਹਿਲੇ ਨੰਬਰ ਤੇ।
ਆਹਾ,
ਹਾਂ, ਆ ਵੀ ਢਾਈ ਢਾਈ ਦੀਆਂ ਵਿਕੀਆਂ ਆ, ਤਿੰਨ ਦੀ ਵੀ ਕਿਸੇ ਵੀ ਚੱਲਦੀ ਬੈੜ।
ਹਾਂ ਠੀਕ।
ਹਾਂ, ਪਰ ਇਹਦਾ ਕੱਦ ਵਜਨ ਬਹੁਤ ਆ ਬੱਚੀ ਦਾ।
ਉਹੀ ਸੇਮ ਹੀ ਚੀਜ਼ਾਂ। ਤੇ ਬਈ ਜਰਸੀ ਦੀ ਗੱਲ ਕਰੀਏ ਤਾਂ ਕ੍ਰੋਸ ਅੰਗ ਦੇ ਵਿੱਚ ਆ ਇਹ।
ਥੋੜੀ ਜਿਹੀ ਕ੍ਰਾਸ ਆ ਬੈੜ, ਠੀਕ ਹੈ ਜੀ।
ਹੂੰ ਹੂੰ
ਦੂਜਾ ਸੂਆ ਬੱਚੀ ਨੇ ਸੂਣਾ ਬਾਈ ਜੀ, ਠੀਕ ਹੈ।
ਠੀਕ ਆ,
ਲੇਵਾ ਸੁਖਰਾਜ ਦਾ ਸੋਹਣਾ ਬਣਿਆ ਹੋਇਆ ਸੀ ਟੈਂਪੂ ਤੇ, ਅੱਜ ਸੋਭਾ ਹੀ ਆਈ ਹੈ, ਥੋੜਾ ਚੱਕ ਗਈ, ਠੀਕ ਆ।
ਠੀਕ ਆ, ਠੀਕ
ਤੇ ਪਹਿਲੇ ਸੂਏ ਦਿੱਤਾ ਸੀ 14-15 ਕਿਲੋ ਦੁੱਧ ਵੈੜ ਨੇ, ਤੇ ਮਾੜੇ ਘਰੋਂ ਆਈ ਹੈ, ਗਰੀਬ ਸਿੱਖਾਂ ਦੇ ਘਰੋਂ ਆਈ ਹੈ।
ਠੀਕ ਆ।
ਤੇ ਸੰਭਾਲੀ ਸਮੂਲੀ ਨਜਾਇਜ਼ ਸੋਹਣੀ, 16 17 18 ਕਿਲੋ ਦੁੱਧ ਦੇ ਦੂਗੀ।
ਐਤਕੀਂ ਕੀ ਅਨੁਮਾਨ ਕਰਦਾ ਬਾਈ? 17-18 ਕਿਲੋ ਦੇ ਦੂ।
ਹਾਂ ਹਾਂ ਹਾਂ, ਸਾਂਭੀ ਸਾਂਭਣ ਨੂੰ ਨਹੀਂ ਅਗਲੇ ਨੇ ਕਸਰ ਛੱਡੀ ਕੋਈ।
ਬਾਕੀ ਸੰਭਾਈ ਸੰਭੂਈ ਚੰਗੀ ਕੀਤੀ ਆਈ, ਭਾਵੇਂ ਦੀ ਗਰੀਬ ਘਰੋਂ ਹੀ ਆ। ਹੂੰ ਕੋਈ ਲਿੱਸੀ ਨਹੀਂ।
ਤੇ ਉਦਾਂ ਠੰਡੀ ਠੁੰਡੀ ਜੈਲੀ ਜੁਲੀ ਤਾਂ ਨਜਾਇਜ਼ ਹੀ ਆ ਬੱਚੀ।
ਦੇਖ ਸਕਦੇ ਆ ਦੋਸਤੋ, ਢਿੱਲ ਬਹੁਤ ਪਈ ਹੈ। ਕਿੰਨੇ ਕੁ ਦਿਨ ਲੈ ਜੂਗੀ ਬਾਈ?
ਲੈ ਚਿੱਚੜ ਵੀ ਨਹੀਂ ਲਾਏ, ਮੈਂ ਤਾਂ ਵੇਖਿਆ ਹੀ ਹੋਣਾ, ਸੁੱਤੇ ਉੱਠ ਕੇ ਆਏ ਨੇ।
ਦੀਂਦੇ ਨਹੀਂ ਨਾ ਅੰਦਰਲੇ ਪਾਸੇ।
ਹਾਂ, ਅੰਦਰਲੇ ਪਾਸੇ ਆ।
ਕਿੰਨੇ ਕੁ ਦਿਨ ਲੈ ਜੂ ਬਾਈ ਅਨੁਮਾਨ ਜਾਂ?
ਅਨੁਮਾਨ ਜਿਹਾ ਹੈਗਾ ਵੀਰੇ ਤੇ 10 ਦਿਨ ਠੰਡੇ।
10 ਦਿਨ ਲੈ ਜੂ।
ਹਾਂ,
ਲਓ ਵੀ ਸੱਜਣੋ, ਬਾਈ ਇਹਦਾ 10 ਦਿਨ ਲੈ ਜੂਗੀ, ਬਾਕੀ ਤੁਸੀਂ ਲਾ ਲੈਣਾ ਅਨੁਮਾਨ। ਢਿੱਲ ਕਿੰਨੀ ਕੁ ਪਈ ਆ। ਸੀਲ ਠੰਡੀ ਦਾ ਤਾਂ ਦੋਸਤੋ ਕੋਈ ਅੰਤ ਹੀ ਨਹੀਂ ਗਾ, ਜਿਵੇਂ ਮਰਜ਼ੀ ਕੋਈ ਬੰਦਾ ਦੋਸਤੋ ਹੱਥ ਲਾਈ ਜਾਵੇ। ਬਾਈਆਂ ਦਾ ਅੱਜ ਹੀ ਆਈ ਹੈ ਦੋਸਤੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ।
ਇਹ ਵੀ ਤੋੜ ਦਿੰਦੇ
ਬਾਕੀ ਪੰਜਾਬ ਵਾਲੀ ਹੈ ਦੋਸਤੋ, ਕ੍ਰਾਸ ਅੰਗ ਦੇ ਵਿੱਚ ਆ, ਸੋਹਣਾ ਮੂੰਹ ਮੱਥਾ ਦੋਸਤੋ ਵੇਖ ਸਕਦੇ ਆ। ਗਰਮੀ ਗੁਰਮੀ ਦੋਸਤੋ ਇਹ ਵੀ ਬਹੁਤ ਘੱਟ ਮਨਾਊਗੀ, ਕ੍ਰਾਸ ਅੰਗ ਦੇ ਵਿੱਚ ਆ, ਵੇਖ ਸਕਦੇ। ਸੋਹਣਾ ਦੁੱਧ ਪਿਆ ਦੂਗੀ ਦੋਸਤੋ, ਜਿਹੜਾ ਕੋਈ ਵੀਰ ਗਰਮੀ 'ਚ ਦੁੱਧ ਪੀਣ ਨੂੰ ਵਹਿੜ ਲੈਂਦਾ। ਢਿੱਲ ਢੁੱਲ ਦੋਸਤੋ ਚੰਗੀ ਪਈ ਹੈ, ਹਜੇ 10 ਦਿਨ ਇਹਨੇ ਆਰਾਮ ਨਾਲ ਲੈ ਜਾਣੇ।
ਯਾਰ, ਜਿਹੜੇ ਜ਼ਿਮੀਂਦਾਰ ਭਰਾ ਨੇ ਘਰੇ ਰੱਖਣੀ ਆ, ਠੀਕ ਆ, ਇੱਕੋ ਹੀ ਰੱਖ ਲੈ ਬਸ।
ਠੀਕ। ਲਓ ਵੀ ਸੱਜਣ।
ਕਈ ਦੁੱਧ ਵਾਲੇ ਹੁੰਦੇ ਬੰਦੇ ਵੀ ਦੁੱਧ ਪਾਉਣ ਵਾਸਤੇ ਲੈਣੀ ਆ, ਕਈ ਹੁੰਦੇ ਵੀ ਦੁੱਧ ਪੀਣਾ ਹੀ ਆਪਾਂ ਵੇਚਣਾ ਨਹੀਂ।
ਬਾਕੀ ਇਹਨਾਂ ਦੀ ਫੈਂਟ ਫੂੰਟ ਵੀ ਚੰਗੀ ਆ ਜਾਂਦੀ ਕ੍ਰਾਸ ਵਹਿੜਾਂ ਦੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਸੀ। ਰੇਟ ਆਪਾਂ ਇਹ ਜਰਸੀ ਦਾ ਹੀ ਪੁੱਛ ਲੈਨੇ ਬਾਈ ਤੋਂ, ਕੀ ਰੇਟ ਕਰਾਂਗੇ ਭਰਾ ਇਹਦਾ?
ਇਹਦਾ 65,000 ਰੁਪਏ।
ਇਹਦਾ 65,000। ਲਓ ਵੀ ਸੱਜਣੋ, ਇਹਦਾ ਰੇਟ ਬਾਈ ਨੇ ਕੀਤਾ 65,000।
ਹੋਰ ਕਿਸੇ ਕੋਲੇ ਹੁੰਦੀ 85 90 ਮੰਗਦੇ, ਇਹ ਵੀ ਤੈਨੂੰ ਪਤਾ ਹੀ ਆ ਹਨਾ।
ਠੀਕ ਆ। ਸਹੀ ਗੱਲ ਆ,
ਮੈਂ ਵੇਖਦਾ ਨਾ ਵੀਡੀਓ, ਕਈ ਲੋਕ ਹੁਣ ਮੰਨ ਕੇ ਜਾਓ ਉਹ ਵਹਿੜ ਆ ਯਾਰ 2-2 ਲੱਖ 2.5-2.5 ਲੱਖ ਰੁਪਏ ਮੰਗੀ ਜਾਂਦੇ ਆ। ਹੁਣ ਆਪਾਂ ਪਿੱਛੇ ਤੈਨੂੰ ਪਤਾ ਮੱਝ ਵੇਚੀ ਸੀਗੀ,
ਸਹੀ ਗੱਲ।
ਹਾਂ ਹਾਂ
ਮੰਨ ਲੋਕਾਂ ਨੇ ਮੱਝਾਂ ਸਦਕ ਡੇਅਰੀ ਫਾਰਮ ਤੇ ਵੀਡੀਓ ਪਾ ਵੇਖਿਆ, ਲੋਕਾਂ ਨੇ 5 ਮੰਗਿਆ, 7 ਮੰਗਿਆ, ਆਪਾਂ 2.5 ਮੰਗਿਆ ਸੀਗਾ।
ਹਾਂ ਹਾਂ ਠੀਕ।
2.20 ਦੀ ਮੈਂਹ ਵਿਕ ਗਈ ਤੇ ਐਡੀ ਮੈਂਹ ਪੈਦਾ ਵੀ ਨਹੀਂ ਹੁੰਦੀ, ਤੇ ਜਿਹੜੇ ਬੰਦੇ ਨੂੰ ਦਿੱਤੇ ਉਹ ਕਹਿੰਦਾ 21 ਕਿਲੋ ਦੁੱਧ ਕਰ ਗਈ।
ਠੀਕ। ਠੀਕ ਹੈ। ਲਓ ਬਈ ਸੱਜਣੋ, ਠੀਕ ਹੈ, ਮਾਨ ਤਾਨ ਤੁਹਾਡਾ ਇਹਨਾਂ ਤਿੰਨਾਂ ਪਸ਼ੂਆਂ ਦੇ ਵਿੱਚੋਂ ਹੋ ਜਾਣਾ।
ਤੇ ਆਪਣੇ ਤੋਂ ਇੱਕ ਹੋਰ ਲੈ ਗਿਆ ਮੈਂਹ ਉਹ।
ਕੋਈ ਰੇਟ ਦੋਸਤੋ ਫਿਕਸ ਨਹੀਂ ਹੁੰਦਾ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਿਓ ਜੀ। ਤਿੰਨੇ ਵਹਿੜਾਂ ਦੋਸਤੋ ਗੱਭਣਾਂ,
ਚੰਗੇ ਸੀਮਨ ਤੋਂ ਗੱਭਣ, ਆਪ ਵੀ ਚੰਗੇ ਸੀਮਨ ਦੀ, ਫਾਰਮ ਬਹੁਤ ਚੰਗਾ ਬੰਦਿਆਂ ਦਾ।
ਠੀਕ ਆ। ਕਿੰਨੇ?
ਬੰਦਿਆਂ ਨੇ ਹੁਣ ਤੋਂ ਉਹ ਬੰਦੇ ਨੇ ਹੁਣ ਤੋਕੜ ਵਹਿੜ ਲਈ ਆ।
ਹੂੰ।
ਠੀਕ ਹੈ, ਥੋੜੀ ਜਿਹੀ ਸੂਈ ਵੀ ਉਹਨੇ ਦੱਸਿਆ ਸੀ ਬੰਦੇ ਨੇ ਘੱਟ ਚ, ਮੈਨੂੰ ਹੀ ਸੱਦ ਕੇ ਲੱਗਿਆ ਸੀ ਅੰਕਲ ਜੀ ਤੋਂ ਆਪਾਂ ਗਾਂ ਲਈ, ਉਹਨੇ ਤੋਕੜ ਵਹਿੜ ਲਈ 140 ਦੀ, ਤੇ ਦੁੱਧ ਸੀਗਾ 20-22 ਕਿਲੋ।
ਹੂੰ। ਠੀਕ। ਠੀਕ ਹੈ।
ਤੇ ਵਹਿੜ ਕੀ ਬਸ ਉਹਦੇ ਜਿੱਡੀ ਕੱਲੀ ਤੋਕੜ ਨਹੀਂ ਤਾਂ ਬਣੀ ਸੀ ਨਾ ਹੀ ਸੂਈ ਨੂੰ ਵੀ 5-7 ਮਹੀਨੇ ਹੋ ਗਏ ਸੀ, ਤੇ ਪਹਿਲਾਂ ਉਹਨਾਂ ਨੇ 32-33 ਕਿਲੋ ਦੁੱਧ ਦਿੱਤਾ ਸੀਗਾ।
ਕੱਲੀ ਤੋਕੜ ਤੋਕੜੀ। ਅੱਛਾ। ਠੀਕ। ਠੀਕ। ਠੀਕ।
ਤੇ 140 ਦੀ ਲਈ ਸੀ, ਤੇ ਮੈਨੂੰ ਕਹਿੰਦਾ ਪੁੱਤ ਗਾਂ ਨੂੰ ਵੱਛੀ ਨੇ ਬਾਨਾ ਮੈਨੂੰ ਪਤਾ। ਬੰਦੇ ਦੀ ਬਹੁਤ ਜਾਂਦੀ ਮਤਲਬ ਕਿ ਨੌਲੇਜ ਚੱਕੀ ਫਿਰਦਾ।
ਠੀਕ। ਲਓ ਵੀ ਸੱਜਣੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ 1,20,000 ਰੁਪਏ ਬਾਈ ਨੇ ਰੇਟ ਕੀਤਾ, ਕੋਈ ਬਾਹਲਾ ਨਹੀਂਗਾ। ਤੇ ਮਾਨ ਤਾਨ ਤੁਹਾਡਾ ਦੋਸਤੋ ਇੱਥੇ ਆਇਆਂ ਦਾ ਹੋ ਜਾਣਾ। ਤੇ ਇਹਨੇ ਦੋਸਤੋ ਦਿਹਾੜੀ ਦਾ ਇੱਕ ਡਰਮ 40 ਲੀਟਰ ਦਾ ਦੋਸਤੋ ਇਹਨੇ ਬਾਈਆਂ ਦਾ ਭਰਿਆ ਕਰਨਾ, ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲੈਣਾ।
ਜਿਹੜਾ ਫੋਨ ਕਰੂਗਾ ਯਾਰ ਲੈ ਕੇ ਜਾਊਗਾ ਬੱਚੀ ਆ ਪਾ ਮੁਫਤ ਦਾ ਹੈ।
ਸਹੀ ਗੱਲ ਆ, ਮੁੜਦਾ ਹੀ ਨਹੀਂ ਮੈਂ ਨਾ ਯਾਰ ਰੂਹ।
ਤੋਕੜ ਗੱਭਣ ਵੀ ਲੱਖ ਦੀ ਹੈ, ਹੈਗੀ ਹੈ ਕਿ ਨਹੀਂ ਸਿਆਲ ਚ
ਹਾਂ, ਸਹੀ ਗੱਲ ਆ ਬਈ। ਬਾਈ ਤੂੰ ਦੁੱਧ ਪਾ ਕੇ ਤੋਕੜ ਗੱਭਣ ਕਰਕੇ ਵੀ ਇੰਨੇ ਰੁਪਏ ਵਟਣ ਦੇ ਯੋਗ ਹੈਗੀ ਆ।
ਬਟਨ ਦੇ, ਹਾਂ ਲੱਖ ਦੀ ਆ। ਪਰ ਬਈ ਆਪਾਂ ਸਿਸਟਮ ਐ ਹੁੰਦਾ ਬਈ ਸੁਖਰਾਜ, ਕਈ ਕਈ ਬੰਦਿਆਂ ਨੂੰ ਹੁੰਦਾ ਵੀ ਆਪਾਂ 25 ਬਣਾ ਲਈਏ, 30 ਬਣਾ ਲਈਏ, ਆਪਾਂ ਰੋਜ਼ਾਨਾ ਦੋ ਤਿੰਨ ਵੇਚ ਲੈਂਦੇ, ਵੇਚ ਲੈਂਦੇ।
ਹੂੰ ਹੂੰ। ਠੀਕ, ਹਾਂ, ਸਹੀ ਗੱਲ ਆ, ਸਹੀ ਗੱਲ ਆ।
ਤੂੰ ਤੇਰੇ ਵੀਡੀਓ ਤੇ ਕਿੰਨਾ ਮਾਲ ਵੇਚਿਆ ਹਨਾ, ਦੋ ਤਿੰਨ ਵੇਚੋ ਆਪਦੀਆਂ ਸਵਾਦ ਲਓ, 2-3 ਹਜ਼ਾਰ ਬਣ ਜਾ, 4000 ਬਣ ਜਾ, ਥੋੜਾ ਹੁੰਦਾ ਬਈ।
ਬੰਦਾ ਤੁਰਿਆ ਫਿਰੇ ਸਰਕਲ ਚੱਲਦਾ ਫਿਰਦਾ।
ਚਾਰ ਵੇਚ ਲਈਆਂ ਦਿਹਾੜੀ ਦੀਆਂ ਤਾਂ 8000 ਹੋ ਗਿਆ।
ਹੂੰ, ਸਹੀ ਗੱਲ ਆ।
ਤੇ ਜੇ ਆਪਾਂ ਮੰਨ ਕੇ ਚੱਲ ਕਿਸੇ ਪ੍ਰਾਈਵੇਟ ਨੌਕਰੀ ਤੇ ਮਿਲਦਾ ਤਾਂ ਅਗਲਾ ਮਹੀਨੇ ਦਾ 15,000 ਦਿੰਦਾ। ਠੀਕ ਹੈ ਨਾ?
ਨਾਲੇ ਆਪਦੀ ਨੀਂਦ ਸੌ, ਆਪਦੀ ਉੱਠੋ।
ਆਪਦੀ ਸੌ ਆਪਦੀ ਉੱਠੋ, ਨਾ ਲਾਂਭਾ ਲਓ ਕਿਸੇ ਤੋਂ, ਇੱਕ ਨੰਬਰ ਦਾ ਕੰਮ ਕਰੋ, ਕੀ ਲੋੜ ਆ।
ਸਹੀ ਗੱਲ ਆ। ਲਓ ਬਈ ਸੱਜਣੋ, ਨੰਬਰ ਸਕਰੀਨ ਤੇ ਚੱਲ ਰਿਹਾ, ਸੰਪਰਕ ਤੁਸੀਂ ਕਰਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।